ਗਾਂਹ ਜਾ ਜਾ ਕੇ ਤੇ ਆਪਣਾ ਕੰਮ ਕਰੋ ਜਾ ਕੇ।
ਲੈ ਬੀਬੀ।
ਕਦੋਂ ਦੇ ਆਏ, ਕਿਸੇ ਨੇ ਪਾਣੀ ਧਾਣੀ ਪੁੱਛਿਆ ਨਹੀਂ। ਜਦੋਂ ਦੀ ਆ ਕੇ ਬੈਠੀ ਤੇ ਹੁਣ ਆ ਗਈ ਆ, ਪਿਲਸਣ ਆਈ, ਪਿਲਸਣ ਆਈ, ਭਾਪੇ ਨਾਲ ਗੱਲਾਂ ਕਰਨ ਡਈ। ਖਰੇ ਕਿੱਥੇ ਲੱਗੀਆਂ ਰਹਿੰਦੀਆਂ ਕੰਧਾਂ ਦੇ ਨਾਲ। ਅਸੀਂ ਦੋਵੇਂ ਜੀ ਗੱਲ ਵੀ ਨਾ ਕਰਿਆ ਕਰੀਏ।
ਹਾਂ, ਲੈ ਆਈ ਪੈਨਸ਼ਨ?
ਪੈਨਸ਼ਨ? ਬੁੜੀ ਆਪਣੀ ਦਾ ਤਾਂ ਪਤਾ ਹੀ ਆ ਤੁਹਾਨੂੰ, ਪੈਨਸ਼ਨ ਦੇਣ ਵਾਲੀ ਆ।
ਮੈਂ ਕਿਹਾ ਲੈ ਆਈ ਹੋਣੀ ਜਾਂ ਖਰਚ ਖੁਰਚਾ।
ਬਥੇਰੇ ਤਰਲੇ ਮਿੰਨਤਾਂ ਕੀਤੀਆਂ ਈ ਆ, ਉਹ ਤਾਂ ਪੈਂਦੀ ਬੜਾ ਬੀਬੀ ਗਾੜੀਆਂ ਤੇ।
ਚੱਲ ਕੋਈ ਨੀ, ਤੂੰ ਵੀ ਠੰਡੀ ਹੋ ਗਈ ਹੁਣ।
ਮੈਂ ਤੇ ਕਿਹਾ ਸੀ ਚਾਰ ਪੈਸੇ ਹੱਥ ਆਉਣਗੇ ਤੇ ਸੂਟ ਸਾਟ ਖਰੀਦ ਕੇ ਲਿਆਵਾਂਗੇ, ਤੇ ਪਤਾ ਬੀਬੀ ਆਪਣੀ ਕਿਤੇ ਪੈਸਿਆਂ ਤੇ ਕਿਤੇ ਮਾਰ ਕੇ ਕੁੰਡੀ ਬੈਠੀ ਆ, ਕਹਿੰਦੀ ਦੇਣਾ ਹੀ ਨਹੀਂ ਇੱਕ ਰੁਪਈਆ ਵੀ।
ਚੱਲ ਕੋਈ ਨੀ, ਅੱਗੇ ਤੇ ਤੂੰ ਸੂਟਾਂ ਤੋਂ ਬਗੈਰ ਰਹਿਨੀ ਆ। ਤੇ ਬੈਠੇ ਜੇ ਮੰਮੀ?
ਬੈਠੇ ਆ।
ਆ ਨਿੱਕੀ ਕਿ ਡਈ ਸੀ ਪੈਨਸ਼ਨ ਪੈਨਸ਼ਨ ਦਾ ਰੌਲਾ ਪਾਇਆ ਸੀ, ਤੁਸੀਂ ਪੈਨਸ਼ਨ ਲੈਣ ਗਏ ਸੀ?
ਨਾ, ਮੈਂ ਕਿੱਥੋਂ ਪਿਲਸਣ ਲੈਣ ਗਈ, ਉਹ ਤਾਂ ਉਹ ਤੇ ਡਈ ਮਨਾਉਣ ਵੀ ਘਰੇ ਪਿਲਸਣ ਆਂਦੀ। ਮੈਂ ਡੈਡੀ ਲਾਗੇ ਬੈਠਿਆ ਗੱਲਾਂ ਸੁਣ ਲਈਆਂ ਵਾ।
ਮੈਂ ਕਿਹਾ ਚੱਲ ਜੇ ਲੈ ਕੇ ਆਏ ਤੇ ਲਿਆਓ ਮੈਨੂੰ ਦਓ, ਨਾਲੇ ਇੱਕ ਸੂਟ ਤੁਹਾਡਾ ਬਣਾ ਲਿਆਉਣੀ, ਇੱਕ ਆਪਣਾ ਲੈ ਆਉਣੀ ਆ।
ਲੈ ਉਹ ਤੇ ਲੈ ਗਈ ਆ ਤੇ ਤੂੰ ਹੀ ਲੈ ਜਾ, ਤੈਨੂੰ ਵੀ ਦਵਾਂ ਫੇਰ ਪਿਲਸਣ, ਤੈਨੂੰ ਵੀ ਚਾਹੀਦੀ। ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਉਹਨੂੰ ਨਾ ਦੱਸਿਓ ਵੀ ਮੈਂ ਇਹਨੂੰ ਦਿੱਤੇ ਆ।
ਉਹਨੂੰ ਕਿੱਦਾਂ ਨਾ ਦੱਸਾਂ, ਸਾਂਝਾ ਘਰ ਵਾ ਤੇ ਉਹਨੂੰ ਨਾ ਦੱਸਿਓ। ਮੈਂ ਲਿਆਈ ਨਹੀਂ ਤੇ ਮੈਂ ਕਿੱਥੋਂ ਤਾਂ- ਤੁਹਾਨੂੰ ਦੇਣੀ ਆ।
ਲਿਆਂਦੇ ਤੇ ਹੁਣੇ ਤੁਸੀਂ, ਹੁਣ ਐਵੇਂ ਜਾਣ ਕੇ ਡਏ ਆ।
ਨਹੀਂ ਨਹੀਂ ਲਿਆਂਦੇ ਮੈਂ। ਉਹ ਤੇ ਉਹ ਵੀ ਏਦਾਂ ਹੀ ਕਰਦੀ ਚਲ ਗਈ ਆ, ਜੇ ਤਾਂ ਬਦੋ ਬਦੀ ਕਿਸੇ ਨੂੰ ਮਨਾਉਣਾ ਹੁੰਦਾ ਤੇ ਤੂੰ ਹੀ ਏਦਾਂ ਹੀ ਡੈਪੀ ਕਰਨ। ਮੈਂ ਨਹੀਂ ਕੁਛ ਵੀ ਲਿਆਈ, ਮੈਂ ਤੇ ਕਿਸੇ ਦੇ ਘਰ ਗਈ।
ਚੱਲ ਬਹਿ ਜਾਓ ਤੁਸੀਂ ਤੇ ਮੈਂ ਤੁਹਾਡੇ ਲਈ ਦੁੱਧ ਲਿਆਉਣੀ ਤੱਤਾ ਕਰਕੇ।
ਨਹੀਂ, ਮੈਨੂੰ ਨਹੀਂ ਦੁੱਧ ਚਾਹੀਦਾ।
ਨਹੀਂ, ਮੈਂ ਲਿਆਉਣੀ ਤੁਹਾਡੇ ਵਾਸਤੇ ਦੁੱਧ।
ਮੈਂ ਦੁੱਧ ਪੀ ਕੇ ਵੱਡੀ ਹੋਣਾ। ਅੱਗੋਂ ਪਿੱਛੋਂ ਕਦੀ ਚਾਹ ਨਹੀਂ ਪੁੱਛੀ, ਕਦੋਂ ਦੀ ਆ ਕੇ ਬੈਠੀ ਆ ਤੇ ਕਿਸੇ ਨੇ ਪਾਣੀ ਨਹੀਂ ਪੁੱਛਿਆ, ਤੇ ਹੁਣ ਮੈਂ ਦੁੱਧ ਲਿਆਵਾਂ ਇਹ ਤੱਤਾ ਕਰਕੇ। ਮੈਨੂੰ ਮੈਂ ਨਹੀਂ ਸਿੰਜੇ ਕੋਲ ਨੂੰ ਜਾਣਾ ਵਾ ਨਾ, ਕੀ ਪਤਾ ਕਿ ਕਾਹਦਾ ਦੁੱਧ ਤੱਤਾ ਇਹਨਾਂ ਕਿਹੜੇ ਕ- ਕੰਮ ਨੂੰ ਲਿਆਉਣਾ ਵਾ। ਤੇ ਕੋਈ ਨਹੀਂ ਲਾਗੇ ਤੇ ਮੰਮੀ ਨਹੀਂ ਲੱਗਣ ਦੇਣਾ, ਜੋ ਮਰਜ਼ੀ ਕਰਨੇ।
ਬੀਬੀ, ਕੀ ਇਹਨਾਂ ਨੇ ਰੌਲਾ ਪਾਇਆ ਵਾ? ਉਹ ਹਵੇਲੀ ਤੱਕ ਆਵਾਜ਼ ਜਾਣ ਡਈ ਆ, ਕੀ ਕਰਨ ਡੀਆਂ ਇਹ?
ਐਵੇਂ ਖੱਪ ਪਾਈ ਜਾਂਦੀਆਂ ਵਾ, ਰੌਲਾ ਕਾਹਦਾ ਤੂੰ ਸੁਣ ਨਹੀਂ ਡਿਆ ਹੋਣਾ। ਇਹਨਾਂ ਤੇ ਕਿਸੇ ਗਲੀ ਗਵਾਂਢ ਦੀ ਨਹੀਂ ਸਰਮਤ ਵੀ ਬਾਹਰ ਕੋਈ, ਇਹਨਾਂ ਦਾ ਪਤਾ ਨਹੀਂ ਕਿ ਕਿੰਨਾ ਦਾ ਘਰ ਬਣਾਇਆ। ਸਾਡੇ ਘਰ ਤੇ ਕਦੀ ਇਦਾਂ ਹੋਈ ਨਹੀਂ ਗੀ, ਕਦੀ ਕੋਈ ਉੱਚੀ ਕੋਈ ਹੈਗਾ।
ਤੁਹਾਡੀ ਆਵਾਜ਼ ਸਾਰਿਆਂ ਦੀ ਉਹ ਹਵੇਲੀ ਤੱਕ ਜਾਣ ਡਈ, ਕੈਂ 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 ਕੈਂ।
ਜਦੋਂ ਇਹ ਡਈਆਂ ਮੈਨੂੰ ਆਂਦੀਆਂ ਪਿਲਸਣ ਲਿਆਈ ਆ ਤੇ ਹਾਂ ਮੈਨੂੰ ਦੇ, ਦੂਜੀ ਆਂਦੀ ਮੈਨੂੰ ਦੇ। ਤੇ ਦੱਸ ਤੂੰ ਵੀ ਸਿਆਣਾ ਵਾ, ਪਿਲਸਣ ਹੁੰਦੀ ਆ ਪੁੱਤ, ਜੇ ਥੋੜੀ ਬਹੁਤੀ ਲਿਆਈ ਆ ਕਿਤੇ ਦਵਾਈ ਦਾਰੂ ਅਸੀਂ ਨਹੀਂ ਖਾਣਾ, ਸੌ ਥਾਂ ਕਿਤੇ ਲੋੜ ਹੁੰਦੀ ਆ। ਇਹਨਾਂ ਨੂੰ ਮੈਂ ਕਿੱਦਾਂ ਦੇਦਾ? ਉਸੇ ਵੇਲੇ ਆਂਦੀਆਂ ਵੀ ਸੂਟ ਬੂਟ ਬਣਾਉਂਦੇ ਆ। ਨਿ
ਤੇ ਇਹਨਾਂ ਨੂੰ ਪੈਨਸ਼ਨ ਦੀ ਕੀ ਲੋੜ ਆ? ਅਸੀਂ ਦਿੰਨੇ ਹੀ ਆ ਪੈਸੇ ਇਹਨਾਂ ਨੂੰ।
ਇਹ ਤੇ ਫਿਰ ਤੁਹਾਨੂੰ ਪੁੱਛਣਾ ਚਾਹੀਦਾ ਵਾ ਵੀ ਮਾਂ ਪਿਓ ਸਾਡੇ ਦੀ ਬਿਲਕੁਲ ਨਹੀਂ ਪਿਲਸਣ ਛੇੜਨੀ, ਉਹਨਾਂ ਨੂੰ ਨਹੀਂ ਲੋੜ, ਉਹਨਾਂ ਨੇ ਕਿਤੇ ਵਰਤਣੀ ਕਿ ਸੌ ਥਾਂ ਜਾਣਾ ਹੁੰਦਾ ਅਸੀਂ। ਆਂਦੀਆਂ ਤੂੰ ਭੋਗ ਤੇ ਹੀ ਜਾਣਾ, ਤੂੰ ਕਿੱਥੇ ਜਾਣਾ ਵਾ ਇਹ? ਤੇ ਦੱਸ ਹੋਰ ਨਹੀਂ ਕਿਤੇ ਸਾਡਾ ਥਾਂ ਹੈਗਾ ਜਾਣ ਨੂੰ?
ਲੈ ਦੱਸ ਮਾਤਾ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡੀਆਂ? ਭੋਗ ਤੇ ਜਾਣਾ, ਭੋਗ ਤੇ ਕਿਵੇਂ ਜਾਣਾ? ਮੈਨੂੰ ਹੋਰ ਨਹੀਂ ਕੋਈ ਸੌ ਕੰਮ ਹੁੰਦੇ, ਮੇਰੇ ਕੋਲ ਧੀਆਂ ਕੋ ਜਾਣਾ ਹੁੰਦਾ ਮੈਂ ਗਾੜੀ।
ਉਹ ਆ ਮੇਰਾ ਕੋਈ ਭੈਣ ਭਰਾ ਹੈ ਨਹੀਂਗਾ। ਇਹ ਤੇ ਇੱਦਾਂ ਕਰਦੀਆਂ ਵੀ ਜੇ ਤਾਂ ਇਹ ਕਿਤੇ ਨ- ਹੁੰਦੀ ਨਹੀਂ ਕਾਹੇ ਵਾਲੀ। ਹੁਣ ਤੁਸੀਂ ਸਮਝਾ ਲਓ ਇਹਨਾਂ ਨੂੰ, ਇਹ ਤੇ ਮੇਰੇ ਦੁਆਲੇ ਉਦੋਂ ਦੀਆਂ ਮੱਖੀਆਂ ਵਾਂਗੂ ਲੱਗੀਆਂ ਵਾ। ਮੈਂ ਦੱਸ ਕੀ ਆਖਾਂ?
ਚਲ ਕੋਈ ਨਹੀਂ, ਪੁੱਛਦਾ ਮਾਤਾ, ਮੈਂ ਪੂਨਮ ਨੂੰ ਪੁੱਛਦਾ ਜਾ ਕੇ।
ਪੁੱਛ ਉਹਨੂੰ, ਚੱਲ ਦੂਜੀ ਦਾ ਤੇ ਇੱਥੇ ਨਹੀਂ ਤੇ ਇਹਨੂੰ ਤੇ ਪੁੱਛ।
ਮੈਂ ਪੁੱਛ- ਪੁੱਛਦਾ ਉਹਨੂੰ।
ਆਹੋ।
ਪੂਨਮ, ਤੁਸੀਂ ਕੀ ਰੌਲਾ ਪਾਇਆ ਵਾ? ਤੁਹਾਡੀ ਆਵਾਜ਼ ਬਾਹਰ ਤੱਕ ਆਵਾਜ਼ ਜਾਣ ਡਈ ਸੀਗੀ।
ਰੌਲਾ ਕੀ ਪਾਇਆ? ਮੈਂ ਤਾਂ ਬਸ ਬੀਬੀ ਨੂੰ ਇਹੋ ਕਿਹਾ ਮੈਨੂੰ ਪੈਨਸ਼ਨ ਦੇ ਦੇ, ਹਾਂ ਥੋੜੇ ਬਹੁਤੇ ਪੈਸੇ ਦੇ ਦੇ ਦੇਗੀ ਤੇ ਮੈਂ ਸੂਟ ਖਰੀਦ ਲਿਆਉਂਗੀ, ਹੋਰ ਤੇ ਮੈਂ ਕੋਈ ਰੌਲਾ ਨਹੀਂ ਪਾਇਆ।
ਕੀ ਗੱਲ, ਅਸੀਂ ਸੂਟ ਨਹੀਂ ਲਿਆ ਕੇ ਦੇ ਸਕਦੇ ਆਪਾਂ?
ਆਏ ਹਾਏ, ਤੁਸੀਂ ਤਾਂ ਲੈ ਕੇ ਦਿੰਦੇ ਹੀ ਆ, ਬੀਬੀ ਕੋ ਜਿਹੜੇ ਪੈਸੇ ਆ ਬੀਬੀ ਨੇ ਕਿਹੜਾ ਕਿਤੇ ਖੜਨੇ ਆ? ਆ ਜਾ ਕੇ ਸਾਡੇ ਵਾਸਤੇ ਹੀ ਆ, ਫਿਰ ਕੀ ਹੋਇਆ ਜੇ ਮੈਂ ਮੰਗ ਲਏ ਆ ਤੇ?
ਚੱਲ ਰਲ ਮਿਲ ਕੇ ਰਿਹਾ ਕਰੋ, ਭਾਬੀ ਤੇ ਵੱਡੀ ਆ, ਮੈਂ ਉਹਨਾਂ ਨੂੰ ਕਿਹੜਾ ਕੁਛ ਕਹਿਣਾ ਵਾ? ਕਹਿ ਤੇ ਮੈਂ ਤੈਨੂੰ ਹੀ ਸਕਦਾ ਵਾ।
ਤੇ ਲੈ ਅਸੀਂ ਵੀ ਕਿਹੜਾ ਕੁਛ ਕਿਹਾ ਵਾ, ਅਸੀਂ ਤੇ ਪੈਸੇ ਹੀ ਮੰਗੇ ਆ। ਬੀਬੀ ਨੇ ਆਪਣੀ ਪੈਨਸ਼ਨ ਕਿੱਥੇ ਖੜਨੀ ਜੋੜ ਕੇ, ਜਾਂ ਤੇ ਆਪਣੀ ਕੁੜੀ ਨੂੰ ਦੇ ਦਿੰਦੀ ਆ। ਅਸੀਂ ਕਿਹਾ ਸਾਨੂੰ ਲੈ ਦੇ ਦੋ ਸੂਟ, ਤੇ ਬੀਬੀ ਆਂਦੀ ਮੈਂ ਤਾਂ ਪੈਨਸ਼ਨ ਹੈ ਪੈਸੇ ਹੈ ਹੀ ਨਹੀਂ ਮੇਰੇ ਕੋਲ, ਮੰਨਦੀ ਨਹੀਂ ਬੀਬੀ ਦੇ।
ਤੇ ਲੈ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਮਾਂ ਨੇ ਆਪਣੀ ਧੀਆਂ ਨੂੰ ਹੀ ਦੇਣਾ ਹੁੰਦਾ ਵਾ।
ਅਹੇ ਤੇ ਅਸੀਂ ਨਹੀਂ ਧੀਆਂ, ਅਸੀਂ ਵੀ ਉਹਨਾਂ ਦੀਆਂ ਧੀਆਂ ਹੀ ਆ। ਤੇ ਮੈਂ ਇਹੋ ਕਿਹਾ ਸੀ ਮੰਮੀ ਚੱਲ ਥੋੜੇ ਜਿਹੇ ਮੈਨੂੰ ਵਿੱਚੋਂ ਪੈਸੇ ਦੇ ਦੇ, ਮੈਂ ਸੂਟ ਬਣਾ ਲੈਨੀ ਆ। ਬੀਬੀ ਤੇ ਮੁੱਕਰ ਹੀ ਗਈ, ਕਹਿੰਦੀ ਹੈ ਹੀ ਨਹੀਂ ਮੇਰੇ ਕੋਲ ਪੈਸੇ। ਹੋਰ ਤੇ ਕੋਈ ਗੱਲ ਨਹੀਂ ਹੋਈ, ਤੁਸੀਂ ਤੇ ਬਸ ਐਵੇਂ ਵਧਾ ਚੜਾ ਕੇ ਗੱਲਾਂ ਕਰੀ ਜਾਂਦੇ ਆ।
ਤੇ ਕੀ ਪਤਾ ਅਜੇ ਪੈਨਸ਼ਨ ਆਈ ਵੀ ਆ ਕਿ ਨਹੀਂ ਆਈ।
ਅੰਤਰਾ ਸਿਲੰਡਰ ਮੁੱਕਾ ਹੀ ਆ, ਹਫਤਾ ਹੋ ਗਿਆ, ਤੁਸੀਂ ਵੀ ਨੀ ਸਿਲੰਡਰ ਭਰਾ ਕੇ ਦੇਣ ਡੇ। ਚੁੱਲ੍ਹੇ 'ਚ ਸਿਰ ਡਾਹੁਣਾ ਪੈਂਦਾ ਸਾਨੂੰ ਰੋਜ਼ ਹੀ। ਧੂੰਆਂ ਹੁਣ ਧੂੰਆਂ ਇੰਨਾ ਹੁੰਦਾ ਕਿ ਅੱਖਾਂ ਨਿਕਲਣ ਤੱਕ ਜਾਂਦੀਆਂ ਵਾ। ਤੁਹਾਨੂੰ ਕੀ ਪਤਾ, ਤੁਸੀਂ ਤੇ ਬਸ ਰੋਟੀ ਖਾਣੀ ਆ ਪੱਕੀ ਪਕਾਈ। ਪਕਾਉਣ ਵਾਲੇ ਨੂੰ ਪੁੱਛੋ ਅਸੀਂ ਕਿੱਦਾਂ ਚੁੱਲ੍ਹੇ ਤੇ ਰੋਟੀ ਪਕਾਉਂਦੇ ਆ।
ਤੇ ਤੂੰ ਦੱਸਿਆ ਮੈਨੂੰ ਉਦੋਂ ਦਾ ਵੀ ਸਿਲੰਡਰ ਖਤਮ ਹੋਇਆ? ਦੱਸਦੀ ਤੇ ਸਹੀ ਮੈਨੂੰ, ਮੈਂ ਭਰਾ ਹੀ ਦੇਣਾ ਸੀਗਾ।
ਦੱਸ ਦੱਸਿਆ ਤੇ ਹੈਗਾ ਤੁਹਾਨੂੰ ਕਿੰਨੀ ਵਾਰੀ, ਤੁਸੀਂ ਵੀ ਕਿਹੜਾ ਅਸਰ ਕਰਦੇ ਆ, ਅੱਜ ਜਾਣਾ ਕੱਲ ਜਾਣਾ।
ਚੱਲ ਲਿਆ ਦੇਣਾ ਮੈਂ, ਕੋਈ ਨਹੀਂ ਮੈਂ ਸਿਲੰਡਰ। ਗਰਮ ਨਾ ਹੋ ਐਵੇਂ, ਤੁਸੀਂ ਐਵੇਂ ਮਾਤਾ ਨੂੰ ਡੇ ਆ ਤੰਗ ਕਰਨ। ਤੇ ਮੈਨੂੰ ਦੱਸ ਦਿੰਦੀ ਤੇ ਮੈਂ ਮਾਤਾ ਕੋਲ ਲੈ ਲੈਣੇ ਸੀ ਪੈਸੇ ਆਪਣੇ ਪਿਆਰ ਦੇ ਨਾਲ। ਬੀਬੀ ਵੀ ਵਿਚਾਰੀ ਨੇ ਉਦੋਂ ਦੇ ਅਹ, ਚੁੱਲ੍ਹੇ ਤੇ ਰੋਟੀਆਂ ਲਾਉਂਦੀ ਰਹੀ ਆ, ਤੁਹਾਨੂੰ ਦੋ ਦਿਨ ਕਿਤੇ ਲਾਉਣੀਆਂ ਪੈ ਗਈਆਂ ਤੇ ਤੁਹਾਨੂੰ ਆਖਰ ਹੀ ਆ ਗਈ ਕਿਤੇ।
ਲੈ ਦੋ ਦਿਨ ਨਹੀਂ, ਹਫਤਾ ਪੂਰਾ ਹੋ ਗਿਆ ਵਾ।
ਚੱਲ ਕੋਈ ਨਹੀਂ, ਹੌਸਲਾ ਕਰ, ਲਿਆ ਦਿੰਨੇ ਆ ਸਿਲੰਡਰ, ਕੋਈ ਨਹੀਂ।
ਦੀਦੀ
ਭਾਂਡੇ ਮਾਂਜਣ ਵਾਲੇ। ਹਾਂ,
ਮੇਰੀ ਗੱਲ ਸੁਣੋ, ਮੰਮੀ ਨਾ ਬਾਹਰ ਗਏ ਆ ਤੇ ਪੈਨਸ਼ਨ ਦੇ ਪੈਸੇ ਮੈਂ ਲੱਭ ਕੇ ਲਿਆਉਣੀ ਆ, ਤੇ ਤੁਸੀਂ ਧਿਆਨ ਰੱਖੋ। ਐਦਾਂ ਤੇ ਮੰਮੀ ਦਿੰਦੀ ਨਹੀਂ ਪੈਸੇ, ਹੁਣ ਚੋਰੀ ਕਰਨੇ ਪੈਣੇ ਮੈਨੂੰ।
ਕਿਹੋ ਜਿਹੇ ਕੰਮ ਕਾਂਡੀ ਨਾਲ ਤੂੰ ਮੈਨੂੰ ਵੀ ਰਲਾ ਲਾ ਵੀ।
ਆ ਜਾਓ। ਹਾਂ, ਮੰਮੀ ਨੇ ਕਿੱਥੇ ਖੜਨੇ ਇੰਨੇ ਪੈਸੇ, ਆ ਜਾਓ।
ਤੂੰ ਆਪਣੇ ਤੇ ਗੁੱਤੇ ਵਾਲ ਦਵਾਉਣਾ, ਨਾਲ ਮੇਰੇ ਵੀ ਦਵਾ ਦੇਣਾ ਵਾ।
ਉਹ ਨਹੀਂ ਦੇਵਦਾ, ਆ ਜਾਓ, ਕੁੱਖ ਨਹੀਂ ਹੁੰਦਾ।
ਮੈਨੂੰ ਤੇ ਬੜਾ ਡਰ ਲੱਗਦਾ ਈ ਓ ਮਾਤਾ ਤੋਂ।
ਤੁਸੀਂ ਨਾ ਧਿਆਨ ਰੱਖੋ, ਮੈਂ ਲੱਭ ਕੇ ਲਿਆਉਣੀ ਪੈਸੇ।
ਚੱਲ ਜਾ ਤੂੰ।
ਲੈ ਬੀਬੀ ਨੇ ਪੈਨਸ਼ਨ ਉਰੇ ਹੀ ਰੱਖੀ ਸੀ। ਵੇਖ ਹਾਂ, ਮੈਨੂੰ ਤੇ ਲੱਗਾ ਸੀ ਥੋੜੇ ਬਹੁਤੇ ਪੈਸੇ ਹੋਣਗੇ ਤੇ ਕਿੰਨੇ ਸਾਰੇ ਪੈਸੇ ਵਿੱਚ।
ਇੱਦਾਂ ਕਰਦੀ ਆ, ਲੁਕਾ ਲੈਂਦੀ ਆ।
ਨੀ ਭੈਣੇ ਆ ਜਾ, ਆ ਨਾ ਜਾਣ।
ਲੈ ਦੀਦੀ, ਲੱਭ ਗਈ ਆ ਪੈਸੇ। ਮੈਨੂੰ
ਫਿਰ ਅੱਧ ਹੁਣ ਮੇਰਾ ਵੀ ਓ।
ਲੱਭੇ ਤੇ ਜ਼ਿਆਦਾ ਮੈਂ ਆ, ਲੱਭ ਕੇ ਮੈਂ ਲਿਆ।
ਤੇ ਪਰ ਮੈਂ ਵੀ ਤੇ ਰਾਖੀ ਰੱਖਣੀ ਡਈ ਆ ਨਾਲ, ਜਦੋਂ ਮੈਨੂੰ ਘਸੀਟਣ ਡਈ ਆ ਹੁਣ ਤੇ।
ਚੱਲ ਠੀਕ ਆ ਫਿਰ ਦੀਦੀ, ਅੱਧੇ ਤੇਰੇ ਅੱਧੇ ਮੇਰੇ,
ਚੱਲ ਠੀਕ ਆ,
ਅੰਦਰ ਜਾ ਕੇ ਕਰ ਲਾਂਗੇ ਅੱਧ, ਲੁਕਾ ਲਈਏ ਪਹਿਲਾਂ।
ਚੱਲ ਠੀਕ, ਚੱਲ ਇੱਧਰ ਆ ਜਾ, ਇੱਧਰ ਕਿੱਧਰ ਵੜਦੀ ਜਾਨੀ ਆ?
ਲੈ ਦੀਦੀ ਸਿਲੰਡਰ ਆ ਗਿਆ।
ਚੱਲ ਆ ਵੀ ਵਧੀਆ ਕੀਤਾ ਮਾਤਾ, ਸਿਲੰਡਰ ਭਰਾਤਾ ਵਾ।
ਆਹ ਜਾਨ ਤੇ ਖਾਣ ਡੀਆਂ ਹੀ ਭਰਾ।
ਸਵੇਰ ਦਾ ਰੌਲਾ ਪਾਇਆ ਸੀ ਇਹਨਾਂ ਨੇ।
ਆਹੋ, ਮਿਲ ਤੇ ਇਹਨਾਂ ਨੂੰ ਸਭ ਕੁਝ ਜਾਣਾ ਹੁੰਦਾ ਵਾ, ਉਂਝ ਹੀ ਰੌਲਾ ਪਾਉਂਦੀ ਇਹਨਾਂ ਨੂੰ ਅੱਕ ਪਈ ਆ।
ਰੌਲਾ ਪਾਉਂਦੀ ਰਹਿਨੀ ਆ।
ਲੈ ਸਿਲੰਡਰ ਭਰਾ ਕੇ,
ਲੈ ਆ ਕਿ ਤੁਸੀਂ ਐਵੇਂ ਸਵੇਰ ਦਾ ਰੌਲਾ ਪਾਇਆ ਸੀਗਾ, ਸਿਲੰਡਰ ਸਿਲੰਡਰ ਸਿਲੰਡਰ। ਮਾਤਾ ਨੇ ਭਰਾ ਕੇ ਦਿੱਤਾ ਸੀ ਸਿਲੰਡਰ।
ਮਾਤਾ ਨੇ ਭਰਾ ਕੇ ਦਿੱਤਾ ਵਾ।
ਨਹੀਂ, ਹੋਰ ਤੁਹਾਡੇ ਪੈਸਿਆਂ ਦਾ ਭਰਾਇਆ ਵਾ, ਮਾਤਾ ਨੇ ਭਰਾ ਕੇ ਦਿੱਤਾ ਵਾ। ਉਂਝ ਹੀ ਜਾਨ ਖਾ ਲੈਂਦੀਆਂ ਵੀ ਜੇ ਤਾਂ ਇੱਕ ਮਿੰਟ ਹੌਸਲਾ ਹੀ ਨਹੀਂ ਹੁੰਦਾ।
ਦੀਦੀ, ਆਪਾਂ ਤੇ ਮੰਮੀ ਦੇ ਪੈਸੇ ਚੋਰੀ ਕਰ ਲਏ ਆ, ਉਹ ਤੇ ਸਾਡੇ ਲਈ ਸਿਲੰਡਰ ਭਰਾ ਕੇ ਲਿਆਏ ਆ।
ਤੇ ਜਦੋਂ ਤੈਨੂੰ ਮੈਂ ਕਿਹਾ ਸੀ ਵੀ ਹੌਸਲਾ ਕਰ, ਉਦੋਂ ਤੇ ਤੂੰ ਟਲੀ ਨਹੀਂ।
ਹਾਏ ਮੰਮੀ ਸਾਡਾ ਕਿੰਨਾ ਸੋਚਦੇ ਆ ਤੇ ਅਸੀਂ ਵੇਖ ਕੀ ਕਰਨ ਡੇ ਸੀਗੇ।
ਜਾ ਜਾ ਕੇ ਤੇ ਬੰਦਿਆਂ ਵਾਂਗੂ ਰੱਖ ਦੇ ਉੱਥੇ ਹੀ।
ਚਲੋ ਠੀਕ ਆ, ਮੈਂ ਰੱਖ ਕੇ ਆਉਣੀ ਆ।
ਜਾ ਤੂੰ। ਲਾ ਦੋ ਸਿਲੰਡਰ ਭਾਜੀ, ਚਾਹ ਬਣਾ ਕੇ ਲਿਆ ਪੂਨਮ ਮੁੜ ਕੇ।
ਲਾ ਦੇ ਲਾ ਦੇ, ਉਹ ਤਾਂ ਇਹਨਾਂ ਕੋ ਚਾਹ ਨਹੀਂ ਬਣਨੀ। ਹੁਣ ਕਿੱਡੀਆਂ ਖੁਸ਼ ਹੋਈਆਂ, ਮਿਲ ਤੇ ਇਹਨਾਂ ਨੂੰ ਸਭ ਕੁਝ ਜਾਣਾ ਸੀ, ਉਹ ਤਾਂ ਕਾਹਲੀ ਬੜੀ ਕਰਦੀਆਂ ਵਾ।
ਚੱਲ ਆ ਜਾਓ, ਬਹਿ ਜਾਓ।
ਵਿਆਹ ਹੀ ਜਾਊਂਗੀ ਹੁਣ ਤੇ ਮੈਂ।
ਹੁਣ ਵੇਖ ਲਓ, ਸਿਲੰਡਰ ਆ ਗਿਆ ਈ ਉਹ। ਹੁਣ ਚਾਹ ਪਾਣੀ ਦਾ, ਰੋਟੀ ਦਾ ਕੋਈ ਬਹਾਨਾ ਨਹੀਂ ਚੱਲਣਾ ਚਾਹੀਦਾ ਤੇ ਘਰ 'ਚ ਲੜਾਈ ਨਹੀਂ ਹੋਣੀ ਚਾਹੀਦੀ।
ਹਾਂਜੀ,
ਪਤਾ ਕੀ ਆ, ਚਾਹ ਕੱਲੀ ਬਣਾਉਣੀ ਆ ਇਹਦੇ ਤੇ, ਜੇ ਆਖੋ ਨਾ ਰੋਟੀ ਪਾਣੀ ਉਹ ਚੁੱਲ੍ਹੇ ਤੇ ਹੀ।
ਉਹ ਕੁੜੀ ਨੂੰ ਧੂਏ ਨਾਲ ਅਲਰਜੀ ਹੋ ਜਾਂਦੀ ਹੈ, ਉਹ ਉਹਨੂੰ ਮਾੜੀ ਮੋਟੀ ਉੱਥੇ ਹੀ ਬਣਾਇਆ ਕਰਨੀ ਆ।
ਕਿਤੇ ਨਹੀਂ ਅਲਰਜੀ। ਇਹ ਆਏ ਗਏ ਨਹੀਂ ਹੁੰਦਾ ਵਾ, ਐਵੇਂ ਨਹੀਂ ਵੀ ਸਿਲੰਡਰ ਜਦੋਂ ਨਹੀਂ ਉਦੋਂ ਬਾਲੀ ਜਾਓ।
ਆਹ ਹੀ ਇੱਕ ਸਾਡੀ ਛੋਟੀ ਜਿਹੀ ਵੀਡੀਓ ਜਿਹੜੀ ਕਿ ਆਪਾਂ ਪੈਨਸ਼ਨ ਤੇ ਬਣਾਈ ਸੀ। ਜਿਹੜੀ ਆਪਣੇ ਬੀਬੀ ਪਾਪਾ ਜੀ ਨੂੰ ਪੈਨਸ਼ਨ ਮਿਲਦੀ ਆ, ਆਪਾਂ ਸਾਰੇ ਜਾਣੇ ਆਪਣੀ ਪੈਨਸ਼ਨ ਦੇ ਉਹਨਾਂ ਮਗਰ ਪੈ ਜਾਂਦੇ ਕਿ ਸਾਨੂੰ ਪੈਸੇ ਦੇ ਦਿਓ, ਸਾਨੂੰ ਪੈਸੇ ਦੇ ਦਿਓ, ਹਨਾ। ਤੇ ਇਸ ਵੀਡੀਓ ਰਾਹੀਂ ਆਪਾਂ ਇਹੋ ਮੈਸੇਜ ਦੇਣ ਡੇ ਆ ਕਿ ਵੀ ਜਿਹੜੇ ਆਪਣੇ ਬਜ਼ੁਰਗਾਂ ਕੋਲ ਪੈਸੇ ਹੁੰਦੇ ਆ ਥੋੜ੍ਹੇ ਬਹੁਤੇ, ਉਹਨਾਂ ਦੀ ਆਪਣੀ ਪੈਨਸ਼ਨ ਦੇ, ਹਨਾ, ਉਹਨਾਂ ਦੇ ਕੋਲ ਰਹਿਣ ਦਿਆ ਕਰੋ। ਉਹਨਾਂ ਆਪਣੇ ਗੁਜ਼ਾਰੇ ਜੋਗੇ ਰੱਖੇ ਹੁੰਦੇ ਆ। ਚਲੋ ਅਸੀਂ ਤੇ ਜਿਹੜੇ ਦੇਣੇ ਹੁੰਦੇ ਆ, ਜਿਹੜੇ ਉਹਨਾਂ ਨੇ ਆਪਣੇ ਹੁੰਦੇ ਆ ਨਾ ਪੈਸੇ, ਉਹਨਾਂ ਦਾ ਮਾਣ ਥੋੜ੍ਹਾ ਵੱਖਰਾ ਹੀ ਹੁੰਦਾ ਵਾ, ਹਨਾ। ਜਿੱਦਾਂ ਕਈਆਂ ਘਰਾਂ 'ਚ ਹੁੰਦਾ ਕਿ ਬੀਬੀ ਪਾਪਾ ਪੈਨਸ਼ਨ ਕਢਾ ਕੇ ਲਿਆਉਂਦੇ ਆ ਤੇ ਸਾਰੇ ਕਹਿੰਦੇ ਸਾਨੂੰ ਦੇ ਛੱਡੋ ਜਾਂ ਖਰਚਾ ਕਰ ਦਈਏ।
ਉਹਨਾਂ ਨੇ ਵੀ ਸਾਡੇ ਤੇ ਹੀ ਖਰਚਣੇ ਹੁੰਦੇ, ਉਹਨਾਂ ਵਿਚਾਰਿਆਂ ਨੇ ਕਿੱਥੇ ਖੜਨੇ ਆ।
ਇਨ ਇੰਨੇ ਨਾਲ ਬਜ਼ੁਰਗਾਂ ਦਾ ਜਰਾ ਮਾਣ ਜਿਹਾ ਵਧਿਆ ਰਹਿੰਦਾ ਵੀ ਚੱਲ ਉਹ ਸਾਡੇ ਧੀਆਂ ਪੁੱਤ ਸਾਡੇ ਕੋਲ ਪੈਸਾ ਨਹੀਂ ਮੰਗਦੇ, ਜੇ ਦਿੰਦੇ ਨਹੀਂ ਸਾਥੋਂ ਮੰਗਦੇ ਵੀ ਨਹੀਂ ਗੇ।
ਹਾਂਜੀ ਹਾਂਜੀ
ਇਹ ਵੇਲੇ ਨਿਆਣਿਆਂ ਕੋਲ ਵੀ ਨਹੀਂ ਹੁੰਦੇ, ਆਪਣੇ ਕੋਲ ਹੋਣ ਅਸੀਂ ਵਰਤ ਲੈਨੇ ਆ, ਜਿੱਥੇ ਜੀ ਕਰੇ ਆਪਾਂ ਜਾ ਸਕਦੇ ਆ।
ਹਾਂ ਹਾਂ।
ਤੇ ਜੋ ਵੀ ਚੀਜ਼ ਨੂੰ ਕੋਈ ਜੇ ਆਪਾਂ ਚੀਜ਼ ਲਿਆਉਣੀ ਤੇ ਬੱਚਿਆਂ ਬਦਲੇ ਹੀ ਲਿਆਉਣੀ ਆ, ਘਰ ਉਹਨਾਂ ਲਈ ਲਿਆਉਣੀ ਆ।
ਘਰ
ਆਪ ਤੇ ਬੰਦਾ ਬਾਹਰ ਜਾਂਦਾ, ਕੋਈ ਚੀਜ਼ ਵੇਖ ਲਓ ਮੂੰਹ 'ਚ ਨਹੀਂ ਪਾਉਂਦਾ, ਆਖੀਦਾ ਸਾਡੇ ਨਿਆਣਿਆਂ ਲਈ ਲੈ ਜਾਓ।
ਘਰ ਸਾਰੇ ਪਰਿਵਾਰ ਲਈ ਹੁੰਦੀਆਂ ਚੀਜ਼ਾਂ ਲਿਆਉਣ ਨੂੰ, ਇਹ ਤਾਂ ਨਹੀਂ ਵੀ ਇਕੱਲਿਆਂ ਨੇ ਕਰਨੀਆਂ ਹੁੰਦੀਆਂ। ਤੇ ਬਾਕੀ ਪੈਨਸ਼ਨ ਦਾ ਨਿਆਣੇ ਕੋ ਘੱਟ ਹੀ ਖਿਆਲ ਰੱਖਿਆ ਕਰਨ, ਬਜ਼ੁਰਗਾਂ ਵਾਸਤੇ ਪੈਨਸ਼ਨਾਂ ਲੱਗੀਆਂ ਤੇ ਬਜ਼ੁਰਗਾਂ ਨੂੰ ਚਾਹੀਦੀਆਂ।
ਹਾਂਜੀ, ਇਹ ਬਜ਼ੁਰਗਾਂ ਦੀ ਪੈਨਸ਼ਨ ਜਿਹੜੀ ਆ ਬਜ਼ੁਰਗਾਂ ਵਾਸਤੇ ਹੁੰਦੀ ਆ ਤੇ ਉਹਨਾਂ ਕੋਲ ਹੀ ਰਹਿਣ ਦਿਆ ਕਰੋ।
ਹਾਂ,
ਬਜ਼ੁਰਗਾਂ ਦੀਆਂ ਵੀ ਨਾਲੇ ਲੋੜਾਂ ਬੜੀਆਂ ਹੁੰਦੀਆਂ ਨਿੱਕੀਆਂ ਨਿੱਕੀਆਂ, ਦਵਾਈ ਦਾਰੂ ਸੌ ਕੰਮ ਹੁੰਦਾ ਉਹਨਾਂ ਨੂੰ ਵੀ। ਇਸ ਕਰਕੇ ਜਿਹੜੀ ਉਹਨਾਂ ਦੀ ਪੈਨਸ਼ਨ ਹੁੰਦੀ ਆ, ਉਹਨਾਂ ਦੇ ਹੀ ਕੋਲ ਰਹਿਣ ਦਿਆ ਕਰੋ।
ਤੇ ਇਹ ਸਾਡੀ ਇੱਕ ਛੋਟੀ ਜਿਹੀ ਵੀਡੀਓ ਸੀ, ਜੇ ਤੁਹਾਨੂੰ ਚੰਗੀ ਲੱਗੀ ਆ ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਕਿ ਤੁਸੀਂ ਸਾਡੀ ਵੀਡੀਓ ਵੇਖ ਵਾਚ ਕਰਦੇ ਆ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਾਡੇ ਵੱਲੋਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।